ਉਹ ਜਾਂਦਾ ਜਹਾਜ਼। ਕਿੱਥੇ ਜੇ ਆ? ਇੱਥੇ ਜੇ ਸੀ, ਹਾਂ ਇੱਥੇ ਜੇ। 2500 ਰੁਪਏ ਲੱਗੂਗਾ ਵੀ ਕਿੰਨੇ ਕੁ ਚ ਪੈਂਦਾ। ਵੈਸੇ ਹੁਣ ਚੈਨ ਜਮਾ ਕਸਾਈ ਹੋਈ ਆ ਪੂਰੀ ਪ੍ਰੋਪਰ, ਸੋ ਚੈਨ ਸੈੱਟ ਪਾਉਣਾ ਜ਼ਰੂਰੀ ਆ। ਬਾਕੀ ਨਿੱਕਾ ਮੋਟਾ ਕੰਮ ਹੋ ਵੀ ਕਰਾਵਾਂਗੇ। ਆਓ ਚੱਲਦੇ। ਚੱਲ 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 ਚੱਲ। ਲਓ ਜੀ, ਨਾਨ ਦੀ ਥਾਲੀ ਆ ਗਈ ਆਪਣੇ ਕੋਲੇ, 50 ਰੁਪਈਆਂ ਦੀ ਥਾਲੀ ਆਪਣੇ ਪਿੰਡ ਦੇ। ਪਾਲੀਆਂ ਸਨੈਪ ਆਉਣੀ ਹੈ, ਪਾ ਲਾ ਤੂੰ ਵੀ। ਸੋ ਸਲਾਦ, ਛੋਲਿਆਂ ਦੀ ਦਾਲ ਤੇ ਹਰੀ ਚਟਨੀ, ਦੋ ਨਾਨ, 50 ਰੁਪਈਆਂ ਦੇ ਵਿੱਚ ਤੁਹਾਨੂੰ ਪੂਰੀ ਦੀ ਪੂਰੀ ਪਲੇਟ ਮਿਲੂਗੀ। ਆਪਣੇ ਬੱਸ ਸਟੈਂਡ ਤੇ ਲੱਗਦੀ ਹੈਗੀ। ਵੈਸੇ ਇੱਕ ਨਾਨ ਵਾਲੀ ਰੇਹੜੀ ਆਪਣੇ ਸਾਰੇ ਪਿੰਡ 'ਚ ਹੀ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਏ ਆ ਖੇਤ। ਸੋ ਮੌਸਮ ਥੋੜਾ ਜਿਹਾ ਵਿਗੜ ਗਿਆ ਕਿਉਂਕਿ ਹੁਣ ਫਸਲਾਂ ਪੱਕੀਆਂ ਪਈਆਂ ਨੇ। ਮੌਸਮ ਵੀ ਦੱਸ ਰਹੇ ਨੇ ਵੀ 2 ਦਿਨਾਂ ਦੇ ਵਿੱਚ ਵਿੱਚ ਹਨਾ ਝੱਖੜ, Tufan, ਗੜੇ, ਮੀਂਹ, ਇਹ ਚੀਜ਼ਾਂ ਆ ਸਕਦੀਆਂ ਨੇ, ਕਿਤੋਂ ਦੀ ਵੀ ਲੰਘ ਸਕਦੀਆਂ ਨੇ। ਦੇਖੋ ਵੀ ਕਿੱਥੇ ਨੁਕਸਾਨ ਜ਼ਿਆਦਾ ਹੋ ਸਕਦਾ ਤੇ ਕਿੱਥੇ ਨੁਕਸਾਨ ਤੋਂ ਬਚਤ ਰਹਿ ਸਕਦੀ ਆ। ਸੋ ਹੁਣ ਤੁਸੀਂ ਕਣਕਾਂ ਦੇਖ ਸਕਦੇ ਹੋ ਜਮਾਂ ਐਨ ਪੱਕਣ ਤੇ ਨੇ, ਕਿਉਂਕਿ ਜਿਹੜੀ ਆਪਾਂ ਵੀ ਪਰਸੋਂ ਨੂੰ ਕਣਕ ਵੱਢਣ ਦੀ ਤਿਆਰੀ ਕਰਦੇ ਆ। ਸੋ ਰੇਹੜੀ ਲੈ ਕੇ ਆਏ ਆ ਆਪਾਂ, ਹਜੇ ਖਾਲੀ ਕਰਨੀ ਆ ਉਹ, ਕਿਉਂਕਿ ਜੇ ਮੀਂਹ ਨੇਰੀ ਆ ਗਿਆ ਤਾਂ ਫਿਰ ਸਰੋਂ ਵੀ ਖਰਾਬ ਹੋ ਜੂ ਆਪਣੀ। ਸੋ ਆ ਗਏ ਆਪਾਂ ਆਪਣੇ ਕੋਠੇ ਕੋਲੇ। ਤਾਂ 2 ਦਿਨ ਮੌਸਮ ਪੂਰਾ ਖਰਾਬ ਦੱਸਿਆ। ਆ ਗਿਆ ਵੀ ਆਪਣੇ ਆ ਗੰਡੇ ਲੱਗੇ ਹੋਏ ਆ, ਉੱਥੇ ਲਸਣ ਲੱਗਿਆ ਸੀ, ਲਸਣ ਪੱਟ ਲਿਆ ਉੱਥੇ, ਉਹ ਬੇਲਾਂ ਆਈਆਂ ਦੱਬਤੀਆਂ, ਬੀਜ ਦੱਬਤੇ ਸਬਜ਼ੀ ਭਾਜੀ ਵਾਲੇ, ਕਿਉਂਕਿ ਭਰਿੰਡੀਆਂ ਵੀ ਲਾਈਆਂ ਹੋਈਆਂ ਨੇ, ਇੱਥੇ ਵੀ ਭਰਿੰਡੀਆਂ ਲੱਗੀਆਂ ਹੋਈਆਂ ਨੇ ਸਾਰੇ ਤੇ। ਆਹ ਕੱਦੂ ਲੱਗੇ ਹੋਏ ਨੇ, ਕੱਦੂ ਤੋੜ ਕੇ ਤਾਂ ਨਹੀਂ ਲੱਗਿਆ ਕੋਈ, ਦੋ ਤਿੰਨ ਛੋਟੇ ਜਿਹੇ ਲੱਗੇ ਸੀ। ਇੱਕ ਤਾਂ ਜਾੜਾ ਵਾਲਾ ਹੁੰਦਾ ਜਦੋਂ ਲੱਗਣ ਲੱਗਦੇ ਆ, ਲਿਜਾਣ ਵਾਲੇ ਪਹਿਲਾਂ ਹੁੰਦੇ ਆ। ਦੇਖੋ ਛੋਟੇ ਛੋਟੇ ਕੱਦੂ ਲੱਗੇ ਪਏ ਆ ਇਹ ਬੇਲਾਂ ਤੇ। ਆਹ ਕਣਕ ਆਪਣੀ, ਇਹ ਚ ਗੁੱਲੀ ਡੰਡੇ ਦੀਆਂ ਤਿੰਨ ਸਪਰੇਹਾਂ ਕਰਤੀਆਂ, ਫੇਰ ਵੀ ਪਤਾ ਨਹੀਂ ਕਿੱਥੋਂ ਮਗਰੋਂ ਇਹ ਗੁੱਲੀ ਡੰਡਾ ਵਾਹਵਾ ਹੋ ਗਿਆ। ਆਹ ਦੇਖੋ, ਆਹ ਪੇਠੇ ਦੀਆਂ ਬੇਲਾਂ ਲੱਗੀਆਂ ਹੋਈਆਂ ਨੇ, ਜਿਹੜੇ ਲੰਬੇ ਜਿਹੇ ਪੇਠੇ ਹੁੰਦੇ ਆ, ਪਹਿਲਾਂ ਤਾਂ ਖਰਾਬ ਜਿਹੇ ਹੋ ਗਏ, ਹੁਣ ਦੇਖੋ ਵੀ ਵਧੀਆ ਹੋਣਗੇ ਕਿ ਨਾ। ਗੰਡੇ ਵੀ ਬਾਕੀ ਠੀਕ ਨੇਗੇ ਹਜੇ, ਜਿਹੜੇ ਦੂਜੇ ਗੰਡੇ ਨੇ ਉਹ ਜ਼ਿਆਦਾ ਸੋਹਣੇ ਲੱਗਦੇ ਨੇ ਦੇਖਣ ਨੂੰ, ਪਰ ਥੱਲੋਂ ਗੰਢੀਆਂ ਦੀ ਗੱਲ ਕਰੀਏ ਤਾਂ ਇਹਦੀਆਂ ਗੰਢੀਆਂ ਬਹੁਤ ਸੋਹਣੀਆਂ ਨੇ। ਉਹਦਾ ਥੱਲੇ ਕੱਲੀਆਂ ਭੂਕੇ ਰਹਿ ਗਈਆਂ, ਇਹਦੇ ਆਲੇ ਦੁਆਲਿਓਂ ਵੀ ਵੱਢਤੀ। ਤਾਂ ਦੇਖਦੇ ਆ ਹੁਣ ਜੇ ਪਰਸੋਂ ਤੱਕ ਮੌਸਮ ਸਾਫ਼ ਰਿਹਾ ਤਾਂ ਇਹਨੂੰ ਚੱਕ ਦਾਂਗੇ। ਹੁਣ ਤਾਂ ਖੇਤਾਂ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ ਸਿਆਣੇ, ਅਨਾਜ ਦੇ ਜਹਾਜ਼ ਭਰੇ ਖੜੇ ਨੇ। ਚਲੋ ਹੁਣ ਆਏ ਆ ਵੀ 15-20 ਦਿਨ ਜੇ ਹਨਾ ਹਲਚਲ ਮੌਸਮ ਦੀ ਨਾ ਹੋਵੇ, ਮੌਸਮ ਸ਼ਾਂਤ ਰਹੇ ਤਾਂ ਸੁੱਖ ਰੱਖੇ ਤਾਂ ਸਾਰੀਆਂ ਫਸਲਾਂ ਕੱਟੀਆਂ ਜਾਣਗੀਆਂ। ਉਦੋਂ ਬਾਅਦ ਵਾਹਣ ਵਿਹਲੇ ਹੋ ਜਾਣਗੇ ਤੂੜੀ ਤਾੜੀ ਕਰਕੇ, ਤਾਂ ਉਦੋਂ ਬਾਅਦ ਚਲੋ ਜੇ ਮੀਂਹ ਪੈ ਵੀ ਜਾਵੇ ਉਹਦਾ ਵੀ ਕੋਈ ਦਿੱਕਤ ਨਹੀਂ। ਉਦੋਂ ਬਾਅਦ ਤਾਂ ਆਪਣੇ ਮੱਕੀਆਂ ਦੀ ਬਿਜਾਈ ਸ਼ੁਰੂ ਹੋਊਗੀ, ਪਰ ਥੱਲੋਂ ਨਹੀਂ ਬਣੇ, ਥੱਲੋਂ ਗੰਢੀਆਂ ਦੀਆਂ ਕੱਚੀਆਂ ਆਈਆਂ ਨੇ। ਆਹ ਕਈ ਦਾ ਗਾਹ ਪਾਇਆ ਪਿਆ, ਉਹ ਕੁੱਤੇ ਕੱਤੇ ਜਿਹੇ ਲੱਗਦੇ ਆ। ਆਹ ਦੇਖੋ ਕਿਵੇਂ ਗਾਹ ਪਾਇਆ ਪਿਆ, ਡੱਬ ਪਾਏ ਪਏ ਨੇ ਤਿੰਨ ਚਾਰ ਥਾਂ ਆ ਇਹ।
ਹੋ ਜਾਂਦਾ ਜਹਾਜ਼। ਕਿੱਥੇ ਜੇ ਆ? ਇੱਥੇ ਜੇ ਸੀ, ਹਾਂ ਇੱਥੇ ਜੇ। ਤੇ ਕੀ ਹੈ ਵੀ ਸੰਦ ਆਪਣੇ ਆਟਾ ਵੀ ਪਿਹਾ ਕੇ ਲਿਆਉਣਾ ਘਰ ਜਾ ਕੇ ਹਜੇ, ਤੇ ਘਾਣੀ ਵੀ ਕਢਾ ਕੇ ਲਿਆਉਣੀ ਆ ਸਰੋਂ। ਪਹਿਲਾਂ ਜਲਦੀ ਜਲਦੀ ਕੱਖ ਲਈਏ। ਹਵਾ ਦੇਖੋ ਚੱਲਦੀ ਹੈ ਠੰਡੀ ਠੰਡੀ ਠਾਰ ਹਵਾ ਚੱਲਦੀ ਆ। ਬੱਦਲ ਜ਼ਿਆਦੇ ਹੋਈ ਜਾਂਦੇ ਆ। ਤੜਕੇ ਸਵੇਰੇ ਸਵੇਰੇ ਜਦੋਂ ਉੱਠੇ ਸੀ ਉਦੋਂ ਬੱਦਲ ਵਾਹਵਾ ਸੀਗੇ। 4, 4:30 ਵਜੇ ਦੀ ਗੱਲ ਆ, ਪੂਰੀ ਬੱਦਲਵਾਈ ਸੀ ਵੀ ਜਿਵੇਂ ਹੁਣੀ ਮੀਂਹ ਪਊ ਐਂ ਲੱਗਦਾ ਸੀ। ਤਾਂ ਤੁਹਾਨੂੰ ਮੌਸਮ ਵੀ ਦੇਖੋ ਖਤਰਨਾਕ ਹੀ ਆ, ਦੇਖ ਕੇ ਦਿਲ ਜਾ ਹਲਦਾ ਵੀ ਜੇ ਕਿਤੇ ਬੱਸਾਂ ਹੀ ਪਰਮਾਤਮਾ ਹਵਾ ਜੀ ਨਾਲ ਹੀ ਬੱਦਲਾਂ ਨੂੰ ਲੰਘਾ ਦੇ ਤਾਂ ਚੰਗੀ ਗੱਲ ਹੈ, ਵਰਨਾ ਨਹੀਂ ਤਾਂ ਫਿਰ ਪਤਾ ਹੀ ਆ ਜੇ ਕੋਈ ਮੌਸਮ ਦੀ ਗੜਬੜੀ ਹੋ ਗਈ, ਹਲਚਲ ਹੋ ਗਈ ਤਾਂ ਔਖੇ ਹੋਵਾਂਗੇ। ਆਹ ਅਚਾਰ ਆ ਬਾਈ ਆਪਣਾ, ਖਰਾਬ ਬਾਹਲਾ ਹੋਈ ਜਾਂਦਾ ਗਾ। ਤਾਂ ਦੇਖਦੇ ਅੱਗੇ ਤਾਂ ਹੁਣ ਗਾਹਾਂ ਨੂੰ ਜਦੋਂ ਅਚਾਰ ਪਾਉਣਾ ਤਾਂ ਉਹ ਟੋਆ ਲੰਬਾ ਕਰਾਂਗੇ, ਡੂੰਘਾ ਨਹੀਂ ਕਰਦੇ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਚਾਹੀਦਾ। ਕੰਘਾ ਸੁੱਟਤਾ ਵਿੱਚ, ਲੱਕੜਾਂ ਕਰਤੀਆਂ ਇੱਧਰ ਇਕੱਠੀਆਂ, ਲੱਕੜਾਂ ਵੀ ਵੈਸੇ ਸਾਰੀਆਂ ਸੁੱਕੀਆਂ ਪਈਆਂ। ਇੱਧਰ ਆਪਣੇ ਰੂੜੀ ਦਾ ਢੇਰ ਲੱਗਿਆ ਪਿਆ, ਰੇਹੜੀ ਨਾਲ ਲਾਹੁਣੇ ਆ ਹੁਣ। ਕਹੀ ਲਿਆਂਦੀ ਚੱਕ ਕੇ, ਤਾਂ ਹੁਣ ਰੇਹ ਲਾ ਕੇ ਖਾਲੀ ਕਰਕੇ ਫਿਰ ਇਹਦੇ ਵਿੱਚ ਅਚਾਰ ਭਰ ਕੇ ਲੈ ਕੇ ਚੱਲਾਂਗੇ। ਆਹ ਕਣਕ ਨੇ ਥੋੜਾ ਗੇੜਾ ਖਾਧਾ ਹੋਇਆ, ਕਿਉਂਕਿ ਜੋ ਰਮਾਈ ਦੀ ਕਿਤੇ ਹਵਾ ਚ ਆ ਗਈ ਕਿ ਜੰਮੀ ਵਾਲੀ ਵੀ ਹੈ। ਇਹ ਵਾਹਣ ਦੇ ਵਿੱਚ ਰੂੜੀ ਦਾ ਰੇਹ ਪੈਂਦਾ। ਗੱਡੀ ਆਪਾਂ ਅਚਾਰ ਦੀ ਭਰ ਲਈ, ਗੱਡੀ ਕਰਤੀ ਲੋਡ, ਤਾਂ ਦੂਜਾ ਕਹੀ ਤੇ ਅਚਾਰ ਪੱਟਣ ਵਾਲਾ ਆਪਾਂ ਕੋਠੇ ਵਿੱਚ ਸਾਂਭਤਾ, ਤਾਂ ਗੱਡੀ ਭਰ ਲਈ, ਹੁਣ ਚੱਲਦੇ ਆਪਾਂ ਘਰ। ਗੱਡੀ ਲਾਤੀ ਵੀ ਆਪਾਂ ਅੰਦਰ ਤਾਂ ਗਾਈਆਂ, ਦੋ ਵੱਛੀਆਂ, ਇੱਕ ਆ ਵੱਡੀ ਵੱਛੀ ਹੈ। ਅੱਜ ਪਹਿਲਾਂ ਇਹ ਨਵ੍ਹਾਤੀਆਂ ਸੀ, ਸਵੇਰੇ ਸਵੇਰੇ ਨਵ੍ਹਾਤੀਆਂ ਅੱਜ, ਕਾਫੀ ਦਿਨ ਹੋ ਗਏ ਸੀ ਨਵ੍ਹਾਈਆਂ ਨੂੰ, ਤਾਂ ਘੈਂਟ ਲੱਗਦੀਆਂ ਹਨ ਦੋ ਰੰਗੀਆਂ ਡੱਬੀਆਂ ਜੀਆਂ, ਕਾਲੀਆਂ ਤੇ ਚਿੱਟੀਆਂ ਸੋਹਣੀਆਂ ਬਹੁਤ ਲੱਗਦੀਆਂ ਨੇ। ਚੱਲੇ ਬਈ ਘਾਣੀ ਕਢਾਉਣਾ। ਸਰੋਂ ਜੀ ਖਾਸੀ ਨਹੀਂ ਪਾਤੀ ਇਹ ਚ ਬੋਰੀ ਚ?
ਕੋਈ ਨਾ, ਕਢਾ ਲੈ ਜਿਹੜੀ ਹੈਗੀ ਹੈ।
ਸਾਰੀ।
ਸਾਰੀ। ਆਪਾਂ ਨੇ ਕੀ ਕਰਨਾ?
ਚੌਧਰੀ ਪਿਆ। ਅੱਛਾ, ਆ ਵੀ ਆ ਪੀਪੀ ਇਹ ਚ ਪਵਾ ਕੇ ਲਿਆਉਣਾ ਤੇਲ ਘਾਣੀ ਕਢਾ ਕੇ। ਪੈ ਗਈ ਬਈ ਆਪਣੀ ਸਰੋਂ। ਹੁਣ ਦੇਖਦੇ ਕਿੰਨੇ ਕੁ ਟਾਈਮ ਵਿੱਚ, 10-15 ਮਿੰਟਾਂ ਦੇ ਵਿੱਚ ਸਰੋਂ ਕੱਢ ਦੇਣਗੇ। ਖੜਕਾ ਦੜਕਾ ਜਿਹਾ ਬਾਹਲਾ ਹੁੰਦਾ, ਪਤਾ ਲੱਗਦਾ ਨਹੀਂ, ਆਵਾਜ਼ ਘੱਟ ਹੀ ਸੁਣਾਈ ਦਿੰਦੀ ਆ।
ਲਓ ਜੀ, ਨਹਾ ਕੇ ਹੋ ਗਏ ਰੈਡੀ, ਘਾਣੀ ਆਪਾਂ ਕਢਾ ਲਿਆਂਦੀ, ਆਟਾ ਧਰਿਆ, ਤਾਂ ਹੁਣ ਚੱਲਦੇ ਆਂ ਆਪਾਂ ਬੁਲਟ ਲੈ ਕੇ, ਕਿਉਂਕਿ ਇਹਦੇ ਚੈਨ ਸੈੱਟ ਖਤਮ ਹੋਇਆ ਪਿਆ ਕਾਫੀ। ਜਦੋਂ ਦਾ ਆਪਾਂ ਰਾਜਸਥਾਨ ਤੋਂ ਆਇਆ ਉਦੋਂ ਦਾ ਚੈਨ ਸੈੱਟ ਪਵਾਉਣ ਵਾਲਾ ਹਜੇ ਤੱਕ ਪਵਾਇਆ ਨਹੀਂ ਗਿਆ। ਆਇਆ ਪਾਲੀ ਕੱਢ ਇਹਨੂੰ। ਤਾਂ ਅੱਜ ਟਾਈਮ ਲੱਗਿਆ, ਦੇਖਦੇ ਆਂ 2000 2500 ਰੁਪਏ ਲੱਗੂਗਾ ਵੀ ਕਿੰਨੇ ਕੁ ਚ ਪੈਂਦਾ। ਵੈਸੇ ਹੁਣ ਚੈਨ ਜਮਾ ਕਸਾਈ ਹੋਈ ਆ ਪੂਰੀ ਪ੍ਰੋਪਰ, ਸੋ ਚੈਨ ਸੈੱਟ ਪਾਉਣਾ ਜ਼ਰੂਰੀ ਆ। ਬਾਕੀ ਨਿੱਕਾ ਮੋਟਾ ਕੰਮ ਹੋਰ ਵੀ ਕਰਾਵਾਂਗੇ। ਆਓ ਚੱਲਦੇ। ਚੱਲ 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 ਚੱਲ। ਅੱਜ ਦਾ ਬਾਜ਼ਾਰ 'ਚ ਰੰਗ ਬਰੰਗੀਆਂ ਫੁੱਲ ਝੜੀਆਂ ਲਾਈਆਂ ਪਈਆਂ ਨੇ ਹਨਾ। ਬਾਜ਼ਾਰ ਪੂਰਾ ਸੋਹਣਾ ਲੱਗਦਾ ਰੰਗ ਬਰੰਗੇ ਫਲੈਗ ਲਾ ਕੇ। ਸੇਠ ਮੱਲ। ਬਾਜ਼ਾਰ ਵੀ ਗੱਡੀਆਂ ਨਾਲ ਭਰਿਆ ਪਿਆ ਬਈ। ਰੌਣਕ ਜੀ ਘੱਟ ਆ, ਨਾਲੇ ਠੰਡਾ 'ਚ ਫਿਰ ਵੀ ਘੱਟ ਆ, ਨਹੀਂ ਤਾਂ ਬਹੁਤ ਜ਼ਿਆਦਾ ਰੌਣਕ ਹੁੰਦੀ ਆ, ਇਕੱਠ ਬਹੁਤ ਹੋ ਜਾਂਦਾ ਇੱਥੇ। ਓਰੀਜਨਲ ਚੈਨ ਸੈੱਟ 2000 ਦਾ। ਲੈ ਵੀ ਮਿੱਤਰੋ, ਚੈਨ ਸੈੱਟ ਲੈ ਲਿਆ, ਓਰੀਜਨਲ ਚੈਨ ਸੈੱਟ ਮਿਲਿਆ 1950 ਦਾ। ਲਓ ਜੀ, ਬੁਲਟ ਦਾ ਕੰਮ ਹੋ ਗਿਆ, ਚੈਨ ਸੈੱਟ ਪੈਣਾ ਸੀ, ਇੱਥੇ ਲੱਗ ਗਿਆ ਆਪਣਾ 1900, 2060, ਹਾਂ 2300-2400 ਰੁਪਿਆ ਅੱਜ ਲੱਗ ਗਿਆ। ਇੱਕ ਚੈਨ ਸੈੱਟ ਹੀ ਪਿਆ ਇਕੱਲਾ, ਹੋਰ ਹਜੇ ਕੁਛ ਨਹੀਂ ਕਰਾਇਆ, ਕਿਉਂਕਿ ਹੋਰ ਤਾਂ ਸਾਰਾ ਕੰਮ ਓਕੇ, ਇਕੱਲਾ ਚੈਨ ਸੈੱਟ ਹੀ ਪੈਣ ਵਾਲਾ ਸੀ। ਤਾਂ ਉਦੋਂ ਬਾਅਦ ਪਾਲੀ ਕਹਿੰਦਾ ਪਾਰਟੀ ਲੈਣੀ ਆ। ਤਾਂ ਹੁਣ ਆ ਗਏ ਆਪਾਂ ਨਾਨ ਵਾਲੀ ਰੇਹੜੀ ਤੇ, ਹੁਣ ਨਾਨ ਛਕਦੇ ਆ, ਉਦੋਂ ਬਾਅਦ ਚੱਲਦੇ ਆ ਘਰੇ। ਲਓ ਜੀ, ਨਾਨ ਦੀ ਥਾਲੀ ਆ ਗਈ ਆਪਣੇ ਕੋਲ, 50 ਰੁਪਈਆਂ ਦੀ ਥਾਲੀ ਆਪਣੇ ਪਿੰਡ ਦੇ। ਪਾਲੀ ਕਹਿੰਦਾ ਸਨੈਪ ਪਾਉਣੀ ਆ, ਪਾ ਲਾ ਤੂੰ ਵੀ। ਸੋ ਸਲਾਦ, ਛੋਲਿਆਂ ਦੀ ਦਾਲ ਤੇ ਹਰੀ ਚਟਨੀ, ਦੋ ਨਾਨ, 50 ਰੁਪਈਆਂ ਦੇ ਵਿੱਚ ਤੁਹਾਨੂੰ ਪੂਰੀ ਦੀ ਪੂਰੀ ਪਲੇਟ ਮਿਲੂਗੀ। ਆਪਣੇ ਬੱਸ ਸਟੈਂਡ ਤੇ ਲੱਗਦੀ ਹੈਗੀ, ਵੈਸੇ ਇੱਕ ਨਾਨ ਵਾਲੀ ਰੇਹੜੀ ਆਪਣੇ ਸਾਰੇ ਪਿੰਡ 'ਚ ਹੀ। ਲਓ ਜੀ, 3 ਵਜੇ ਪਾਤੇ ਆਪਾਂ ਕੱਖ, ਅਚਾਰ ਹੀ ਲਾਉਣਾ ਹੁੰਦਾ, ਜਿਵੇਂ ਆਹ ਰੇਹੜੀ ਭਰੀ ਵੀ ਅਚਾਰ ਦੀ, ਬਸ ਇਹਦੇ ਵਿੱਚ ਤੂੜੀ ਲਾ ਲਾ ਕੇ ਉੱਤੇ ਦਾਣਾ, ਤੇ ਜਿਹਨੂੰ ਲੇਟੀ ਪਾਉਣੀ ਉਹਨੂੰ ਲੇਟੀ ਵੀ ਪਾ ਦਿੰਦੇ ਆ। ਤਾਂ ਬੜੇ ਆਰਾਮ ਨਾਲ ਖਾਂਦੀਆਂ ਨੇ, ਪੱਖੇ ਲੱਗੇ ਹੋਏ ਨੇ, ਖੁੱਲੀ ਹਵਾ ਸ਼ੈੱਡ ਦੇ ਵਿੱਚ। ਤਾਂ ਇਸ ਤੋਂ ਬਾਅਦ ਚੱਲੇ ਆਪਾਂ ਬੋਰੀ ਲੈ ਕੇ ਪਾਥੀਆਂ ਲੈਣ।
ਪਾਥੀਆਂ ਕੱਢਣੀਆਂ ਨੇ ਚੋਂ, ਗਹਾਰਾ ਪੁਰਾਣਾ, ਕਿਉਂਕਿ ਹੁਣ ਤਾਂ ਪੱਥਦੇ ਨਹੀਂ, ਪਹਿਲਾਂ ਵਾਲਾ ਗਹਾਰਾ ਨੀਰ ਦੇ ਵਿੱਚ ਆ ਗਿਆ ਜੀ। ਤਾਂ ਹੁਣ ਆਪਾਂ ਇਹ 'ਚੋਂ ਪਾਥੀਆਂ ਕੱਢਣੀਆਂ ਨੇ, ਬੋਰੀ ਭਰਨੀ ਆ, ਹੋ ਸਕਦੀ ਘੱਟ ਵੱਧ ਵੀ ਹੋ ਜੂ, ਕੋਈ ਚੱਕਰ ਨਹੀਂ ਵੀ ਆਪਾਂ ਇੰਨੀ ਲੈ ਕੇ ਜਾਣੀ ਆ। ਤਾਂ ਪਹਿਲਾਂ ਚੱਕੀਏ ਤੰਗਲੀ, ਤੰਗਲੀ ਚੱਕ ਕੇ ਇੱਥੋਂ ਖਰੋਲਾ ਖਰੋਲਾ ਕਰਕੇ ਪਾਥੀਆਂ ਕੱਢੀਏ। ਤਾਂ ਇਹ ਵੀ ਡਿਊਟੀ ਆ ਬਈ, ਦੇਖੋ, ਕਿਉਂਕਿ ਬਹੁਤ ਪੁਰਾਣੀਆਂ ਨੇ, ਹੱਥ ਨਾਲ ਤਾਂ ਕੱਢ ਨਹੀਂ ਸਕਦੇ, ਕਈ ਵਾਰ ਕੋਈ ਪਤਾ ਹੀ ਨਹੀਂ ਹੁੰਦਾ, ਜਾਨਵਰ ਵੀ ਬੈਠਾ ਹੋ ਸਕਦਾ ਇਹਦੇ ਵਿੱਚ। ਤਾਂ ਆਪਾਂ ਨੂੰ ਬੜੇ ਤਰੀਕੇ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਕੱਢਣੀਆਂ ਪੈਣਗੀਆਂ। ਤਾਂ ਪਾਥੀਆਂ ਹੌਲੀ ਹੌਲੀ ਕੱਢ ਕੇ ਗੱਟਾ ਆਪਾਂ ਪਾਥੀਆਂ ਦਾ ਭਰ ਲੈਣਾ ਹੈ, ਕਿਉਂਕਿ ਉਧਰ ਚੁੱਲ੍ਹੇ ਤੇ ਦਾਲ ਬਣ ਰਹੀ ਹੈ। ਵਾਓ! ਲਓ ਜੀ, ਪਾਥੀ ਚੱਕੀ, ਬੋਰੀ ਦੇ ਵਿੱਚ ਪਾਈ, ਕਿਉਂਕਿ ਇਹਦੇ ਵਿੱਚ ਆਪਾਂ 8-10 ਪਾਥੀਆਂ ਪਾ ਚੁੱਕੇ ਹਾਂ। ਪਾਥੀ ਚੱਕੀ, ਬੋਰੀ 'ਚ ਪਾਈ, ਪਾਥੀ ਚੱਕੀ, ਬੋਰੀ 'ਚ ਪਾਈ। ਪਾਥੀਆਂ ਦੀ ਬੋਰੀ ਭਰ ਚੁੱਕੀ ਹੈ, ਜਿੰਨੀਆਂ ਕੁ ਪਾਉਣੀਆਂ ਸੀ ਉਨੀਆਂ ਕੁ ਪਾਤੀਆਂ। ਇਸ ਤੋਂ ਬਾਅਦ ਆ ਕੇ ਘਰ ਫੜਾ ਕੇ, ਤਾਂ ਇਸ ਤੋਂ ਬਾਅਦ ਆਉਣ ਸਾਰ ਆਪਾਂ ਰੇਹੜੀ ਕਰਕੇ ਖਾਲੀ 'ਚ ਗੋਹਾ ਸਿੱਟ ਦੇਣਾ ਹੈ ਤੇ ਗਾਈਆਂ ਨੂੰ ਪਿਆ ਦੇਣਾ ਪਾਣੀ। ਆਓ ਚੱਲਦੇ ਹਾਂ। ਚੱਲਣਾ, ਆ ਚੱਲੀਏ, ਆ ਜਾ ਉਧਰ ਸਕੂਟਰੀ ਤੇ। ਹਾਂ ਹਾਂ ਹਾਂ। ਲਓ ਜੀ, ਦੂਆ ਜੈਕੀ ਨੂੰ ਵੀ ਨਾਲ ਇੱਕ ਝੂਟਾ ਦਵਾ ਕੇ ਬਾਗਲ ਚ ਲੈ ਜਾਂਦੇ ਆ। ਉੱਥੇ ਸੋ ਕਮਰਾ ਠੰਡਾ, ਤਾਂ ਉੱਥੇ ਬੜੇ ਆਰਾਮ ਨਾਲ ਪਿਆ ਰਹਿੰਦਾ, ਹੱਸੀ ਜਾਂਦਾ, ਖੇਡੀ ਜਾਂਦਾ ਇਕੱਲੇ ਹੀ। ਘਰੇ ਇਕੱਲੇ ਦਾ ਜੀ ਨਹੀਂ ਲੱਗਦਾ ਸੀ, ਬੈਠਾ ਸੀ ਇੱਕ ਥਾਵੇਂ, ਤਾਂ ਬਾਗਲ ਦੇ ਵਿੱਚ ਜਾ ਕੇ ਬਹੁਤ ਟਪੂਸੀਆਂ ਲਾਉਣੀਆਂ ਨੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਆ ਜਾ ਪੁੱਤ, ਆ ਜਾ, ਪੈ ਜਾ ਆਪਦੇ ਇੱਥੇ ਟਿਕਾਣੇ ਤੇ। ਕਿੱਥੇ ਪਏਗਾ, ਕਿੱਥੇ ਪਏਗਾ? ਪਾਣੀ ਪੀਣਾ ਹੈ? ਪਾਣੀ ਧੋ ਕੇ ਰੱਖਦਾ ਤੈਨੂੰ। ਹੁਣ ਜੈਕੀ ਨਾਲ ਕਰਦੇ ਆਂ ਗੱਲਾਂ। ਹਾਂ ਵੀ ਜੈਕੀ, ਕਿੱਧਰ ਜਾਣਾ ਹੈ? ਉੱਥੇ ਪੈਂਦਾ ਹੁੰਦਾ ਮੰਜੇ ਦੇ ਉੱਥੇ ਕੋਲੇ ਜਾ ਕੇ ਜਾਂ ਬਸ ਐਂ ਪਈ ਉੱਥੇ। ਹੁਣ ਸੌਂ ਜੀ ਉੱਥੇ, ਠੰਡਾ ਕਮਰਾ, ਰਾਤ ਨੂੰ ਵੀ ਇੱਥੇ ਹੀ ਪਿਆ ਰਹਿੰਦਾ। ਬਸ 1-2 ਮਿੰਟ ਗੇੜੇ ਦਿਓ, ਦੁਬਾਰਾ ਇੱਥੇ ਹੀ ਸੌਂ ਜੂ। ਕੁੰਭਕਰਨ ਵਾਲੀ ਨੀਂਦ ਪਿਆ ਰਹਿੰਦਾ।